ਕਿੱਦਾਂ ਫੇਰ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਫਿਰ ਨਵੀਂ ਤਾਜ਼ੀ? ਅੱਜ ਵਿਹਲੇ ਹੋਏ ਆ ਬੀਬੀ ਜੀ ਅੱਜ ਸਾਡੇ। ਬੀਬੀ ਤੇ ਭਰਾਵਾ ਜਦੋਂ ਫਿਰ ਪ੍ਰਾਹੁਣੇ ਆਏ ਨਾ, ਮੇਰੇ ਵੱਲ ਘੱਟ ਹੀ ਦੇਖਦੀ ਆ।
ਦੇਖਿਆ? ਦੇਖ ਲੈ।
ਹੋਰ ਬੀਬੀ, ਨਵੀਂ ਤਾਜ਼ੀ?
ਬਸ ਠੀਕ ਠਾਕ ਹੈ, ਵਧੀਆ। ਪ੍ਰਾਹੁਣੇ ਚੱਲ ਗਏ ਆ।
ਹਾਂਜੀ।
ਦੇਖ ਲੈ, ਇਹ ਦੇਖ ਲੈ, ਇਹਨੂੰ ਵਹਿਮ ਹੀ ਰਹਿੰਦਾ ਵੀ ਪ੍ਰਾਹੁਣੇ ਨਾਲ ਕਰਦੀ ਖਿਆਲ, ਮੇਰੇ ਨਾਲ ਨਹੀਂ ਕਰਦੀ।
ਨਹੀਂ, ਉਦਾਂ ਹੀ ਲੱਗਾ ਵੀ ਮਜ਼ਾਕ ਕਰਦਾ ਮੈਂ
ਨਾ, ਨਾ ਪੁੱਤ ਮੇਰੇ, ਮੈਂ ਤੁਹਾਡੇ ਨਾਲ ਹੀ ਜਿੰਨੀ ਆ।
ਹਾਂ, ਤੇ ਅਸੀਂ ਤੇਰੇ ਨਾਲ ਜੀਨੇ ਆ। ਹੋਰ ਕੋਈ ਨਵੀਂ ਤਾਜ਼ੀ ਸੁਣਾ।
ਹਾਂ, ਠੀਕ ਆ, ਵਧੀਆ।
ਰੌਣਕ ਮੇਲਾ ਵਧੀਆ ਹੋ ਗਿਆ, ਜਦੋਂ ਪ੍ਰਾਹੁਣੇ ਜਾਂਦੇ ਫੇਰ ਹੋਰ ਤਰ੍ਹਾਂ ਹੁੰਦਾ।
ਮੈਂ ਪੋਤੇ ਨੂੰ ਕਿਹਾ ਸੀਗਾ, ਮੈਂ ਪੁੱਤ ਦਿਲ ਤੂੰ ਥੋੜਾ ਨਾ ਕਰੀਂ, ਅਜੇ ਸੁੱਖ ਨਾਲ ਕਮਾਈ ਕਰ।
ਹੋਰ।
ਜ਼ਿੰਦਗੀ ਪਈ ਮਹਾਰਾਜ, ਤੰਦਰੁਸਤੀ ਮੰਗੋ।
ਤੰਦਰੁਸਤੀ ਚਾਹੀਦੀ ਆ, ਤੰਦਰੁਸਤੀ।
ਮੈਂ ਤੰਦਰੁਸਤ ਰਹਾਂ। ਪੈਸੇ ਤਾਂ ਕਈ ਵਾਰ ਬਥੇਰੇ ਹੁੰਦੇ, ਕਈ ਵਾਰ ਹੁੰਦੇ ਨਹੀਂ।
ਦਿਲ ਬੀਬੀ ਭੀੜਾ ਕੀਤਾ ਹੀ ਨਹੀਂ ਗਾ, ਜੇ ਦਿਲ ਭੀੜਾ ਕੀਤਾ ਹੁੰਦਾ ਤੇ ਇੰਨਾ ਹੋਣਾ ਹੀ
ਨਹੀਂ। ਦਿਲ ਤੇ ਦਲੇਰ ਹੀ ਰੱਖਿਆ ਆ।
ਦਲੇਰੀ ਬਸ, ਬੜੀ ਦਲੇਰੀ, ਪਤਾ ਹੀ ਉਹ ਮਹਾਰਾਜ ਆਪ ਕਰਾਉਂਦੇ, ਆਪ ਵਿੱਚ ਹੋ ਕੇ ਕਰਾਉਂਦੇ ਆਪ।
ਕਾਰਜ ਸਾਰਾ ਮਹਾਰਾਜ ਨੇ ਸਵਾਰਨਾ ਹੁੰਦਾ ਆ। ਹਾਂਜੀ। ਬੰਦਾ ਤੇ ਸਿਰਫ ਇੱਕ ਜਰੀਆ ਆ।
ਇਹ ਗੱਲ ਦੀ ਰਹੀ ਕੋਈ ਗੱਲ? ਬਹੁਤ ਰੌਣਕ ਹੋਈ, ਪਤਾ ਹੀ ਨਹੀਂ ਵਿਆਹਾਂ 'ਚ ਵੀ ਨਹੀਂ ਹੁੰਦੀ ਜਿੰਨੀ ਰੌਣਕ ਹੋਈ ਆ।
ਵਾਹ, ਫਿਰ ਬੀਬੀ ਤੇਰੇ ਨਾਲ ਹੀ ਆ, ਫਿਰ ਤੂੰ ਆ ਜਿੱਥੇ, ਫਿਰ ਰੌਣਕ ਆਪੇ ਹੋ ਜਾਂਦੀ ਆ।
ਉਹ ਏਦਾਂ ਹੀ ਕਰਦੀ ਹੁੰਦੀ ਆ।
ਇਹਨਾਂ ਦੀ ਤੇ ਭੂਆਂ ਦੀ ਭਰਾਵਾ ਉਹ ਖੜਕਦੀ ਆਪਸ ਵਿੱਚ। ਮੁੜ ਕੇ ਫੇਰ ਇੱਕੋ ਜਿਹੀਆਂ ਹੋ ਜਾਂਦੀਆਂ ਤੇ ਖੜਕਣ ਵੀ ਲੱਗ ਪੈਂਦੀ ਆ। ਨਹੀਂ ਚਲੋ, ਇਹ ਮਾਣ ਤਾਣ ਹੀ ਹੁੰਦਾ ਆ।
ਸੁਭਾਅ ਹੀ ਏਦਾਂ ਦਾ ਹੈ।
ਨਹੀਂ, ਭੂਆ ਉਹਦਾ ਹੈ ਰੌਣਕੀ ਆ, ਚੱਲ ਜਿੱਦਾਂ ਦਾ ਮਰਜ਼ੀ ਆ ਉਹਦਾ।
ਉਹਦਾ ਏਦਾਂ ਦਾ। ਇਹ ਤਾਂ ਹੁਣ ਕੋਈ, ਇਹ ਤਾਂ ਗੱਲ ਬੜੀ ਆਉਂਦੀ ਆ। ਇਹ ਤਾਂ ਬੜੀ ਗੱਲ।
ਤੈਨੂੰ ਤੇਰੀ ਕੁੜੀ ਆ ਤੇ ਫਿਰ ਘੱਟ ਥੋੜੀ ਹੋਣੀ ਆ।
ਹਾਂ, ਮੈਨੂੰ ਤਾਂ ਆਉਂਦੀ ਨਹੀਂ ਗੱਲ ਕੋਈ।
ਤੈਨੂੰ ਗੱਲ, ਤੂੰ ਗੱਲਾਂ ਦਾ ਤੂੰ।
ਇਹਦੇ ਕੋਲ ਚੁਟਕਲੇ ਜਿੰਨੇ ਮਰਜ਼ੀ ਸੁਣ ਲੈ।
ਬੀਬੀ, ਜਿਹੜੀ ਤੂੰ ਬੋਲੀ ਸੁਣਾਈ, ਉਹ ਇੱਥੇ ਹੀ ਬਲੌਗ 'ਚ ਵੀ ਸੁਣਾ ਦੇ ਮਾੜੀ ਜਿਹੀ।
ਅਰੇ ਉਹ ਨਹੀਂ ਪਾਉਣੀ।
ਚੱਲ ਮਾੜੀ ਜਿਹੀ ਸੁਣਾ, ਉਹ ਚੱਲਦੀ ਬਹੁਤ ਪਈ।
ਹੋਰ ਸੁਣਾ ਦੇ, ਹੋਰ ਸੁਣਾ ਦੇ।
ਚੱਲ ਕੋਈ ਹੋਰ ਸੁਣਾ ਦੇ।
ਕੋਈ ਨਹੀਂ ਹੋਰ ਸੁਣਾ।
ਮਾੜੀ ਜਿਹੀ।
ਨਹੀਂ, ਚੰਗਾ ਨਹੀਂ ਪੁੱਤ ਲੱਗਦਾ।
ਉਹ ਚੱਲ ਫੇਰ ਹੋਰ ਕੋਈ ਸੁਣਾ ਦੇ।
ਨਹੀਂ, ਹੋਰ ਵੀ ਨਹੀਂ ਸੁਣਾਉਣੀ।
ਕੋਈ ਚੰਗੀ ਸੁਣਾ ਦੇ।
ਮੈਨੂੰ ਆਉਂਦੀ ਨਹੀਂ ਕੋਈ।
ਸਾਰਾ ਕੁਝ ਆਉਂਦਾ, ਤੂੰ ਜਾਣ ਕੇ ਨਹੀਂ ਸੁਣਾਉਣਾ ਚਾਹੁੰਦੀ।
ਚੰਗਾ ਨਹੀਂ ਲੱਗਦਾ, ਸਿਆਣਾ ਪਿਆਣਾ ਬੰਦਾ ਏਦਾਂ ਨਹੀਂ ਚੰਗਾ ਲੱਗਦਾ, ਬੋਲੀਆਂ ਪਾਉਂਦਾ।
ਬੀਬੀ, ਹੁਣ ਸਾਰੇ ਪ੍ਰਾਹੁਣੇ ਚੱਲ ਗਏ, ਹੁਣ ਆ ਮਾਂ ਨੂੰ ਅਕਲ ਸਿਖਾ ਜਰਾ, ਬਹੁਤਾ ਬੋਲਦੀ ਸੀ ਨਾ, ਹੁਣ ਇਹਦੇ ਨਾਲ ਗੱਲ ਕਰ ਜਿਹੜੀ ਕਰਨੀ ਆ।
ਆ ਜਾ ਇੱਧਰ ਬਾਹਰ।
ਬਾਹਰ ਆ ਨਹੀਂ, ਦੱਸ ਹੁਣ ਕੀ ਕਹਿਨੀ?
ਆ ਨੀ ਕੁੜੀਏ ਬਾਹਰ ਇੱਧਰ।
ਉਹਲੇ ਤੇ ਬੜਾ ਫੇਰ ਕਰਦੀ ਸੀ ਵੀ ਏਦਾਂ ਬੀਬੀ।
ਬੜੀ ਹੋਈ ਗੱਲ, ਪ੍ਰਾਹੁਣਿਆਂ ਨਾਲ ਲੜ ਲੜ ਕੇ ਘੱਲ ਲਈ ਪ੍ਰਾਹੁਣਿਆਂ ਨੂੰ।
ਹੈਂ?
ਬਾਹਰ ਨਿਕਲ ਹੁਣ।
ਇਹਨੂੰ ਅਕਲ ਦੇਣੀ ਆ, ਮੈਂ ਤੈਨੂੰ ਦੱਸ ਦਿੰਨਾ ਆ, ਫੇਰ ਤੇਰੀ ਖੁੰਡੀ ਰੱਖੀ ਦਾ ਫਾਇਦਾ ਕੋਈ ਨਹੀਂ ਆ।
ਆ ਦੇਖ ਲੈ ਮੇਰੀ ਕਿੱਦਾਂ, ਆ ਪਿਸਤੌਲ ਦੇਖ ਲੈ ਕਿੱਦਾਂ ਮੇਰਾ ਖੜਾ ਏ।
ਇੱਕ ਆ ਬੀਬੀ।
ਇਹ ਮੈਨੂੰ ਕਹਿੰਦਾ ਪਿੱਛੇ ਜੇ ਭਾਵੇਂ ਆਇਆ ਹੀ ਹੋਇਆ ਤਾਂ ਤੁਸੀਂ ਦੇਖਿਆ ਹੋਇਆ, ਕਹਿੰਦਾ ਵੀ ਬੀਬੀ ਤੂੰ ਅਗੇ ਕੀ ਉਹਦਾ ਨਾਂ ਇੱਧਰ ਬਿਹਾਰ ਦੇ ਕੀ ਨਾਂ ਲੈਂਦੇ ਆ?
ਬਿਹਾਰ ਚ।
ਇਹ ਕਿੱਥੇ ਗਈ ਸੀ ਤੂੰ?
ਉੜੀਸਾ।
ਉੜੀਸਾ ਨਹੀਂ, ਉਰੇ ਦੱਸਿਆ ਨਾ, ਕਹਿੰਦਾ ਉੱਥੇ ਹੀ ਕਰਨ ਗਈ। ਮੈਂ ਕਿਹਾ ਉੱਥੇ ਮੈਂ ਗਈ, ਮੈਂ ਪਿਸਤੌਲ ਲੈਣ ਗਈ ਸੀ ਉੱਥੇ।
ਹਾਂ।
ਬੀਬੀ, ਉਹ ਤਾਂ
ਯੂਪੀ ਚ।
ਮੈਂ ਅਖੇ ਪਛਤਾਉਣ ਕੀ ਕਰਨਾ, ਮੈਂ ਤੇਰੇ ورگیاں نوں ਸੁਧਾਰ ਲੂੰ।
ਬੀਬੀ, ਮੈਨੂੰ ਨਹੀਂ ਤੂੰ ਸੁਧਾਰ ਸਕਦੀ, ਤੇਰੇ 'ਚ ਇੰਨੀ ਤਾਕਤ ਨਹੀਂ ਹੈਗੀ ਕਿ ਮੈਨੂੰ ਨਹੀਂ ਹੈਗੀ।
ਹੈਗੀ ਆ।
ਬੀਬੀ, ਕੁੰਡੀ ਮਾਰ ਹੈ ਇਹਦੇ ਏਦਾਂ ਹੀ।
ਆ ਲੈ ਮੇਰੀ ਤਾਕਤ।
ਤਾਕਤ, ਤਾਕਤ ਹੁਣ ਤੇਰੇ 'ਚ ਤਾਕਤ।
ਹਾਂ, ਮੈਂ ਜੱਟੀ ਪੰਜਾਬ ਦੀ, ਮੇਰੀ ਕੋਈ ਨਹੀਂ ਰੀਸ ਕਰ ਸਕਦਾ।
ਮੇਰੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਬੜੀ ਅੱਖਾਂ ਨਹੀਂ।
ਪਾਓ, ਜ਼ਰੂਰ ਅੱਖਾਂ। ਅੱਖਾਂ ਨਹੀਂ ਹੁਣ ਉਘੜਦੀ ਤੇ ਕਰਾਂ।
ਅੱਖਾਂ 'ਚ ਅੱਖਾਂ ਨਹੀਂ ਪਾ ਸਕਦੀ ਤੂੰ ਮੇਰੇ।
ਨਹੀਂ, ਨਹੀਂ।
ਤੇਰੇ 'ਚ ਨਹੀਂ ਹੈਗੀ ਜੁਰਤ ਕਿ ਮੇਰੀਆਂ ਅੱਖਾਂ 'ਚ ਅੱਖਾਂ ਪਾ ਲੈ।
ਹੈਗੀ ਆ।
10 ਅੱਖਾਂ 'ਚ ਅੱਖਾਂ ਪਾ ਕੇ। ਹੈਂ?
ਨੀਤਾ ਬਾਹਰ ਆ, ਨੀਤੀਏ।
ਨੀਤੀ।
ਉਹ ਉੱਪਰ ਗਈ ਆ ਬੀਬੀ।
ਕੋਠੇ ਤੇ ਗਈ ਆ। ਮੈਂ ਕਿਹਾ, ਕਹਿੰਦੀ ਬੀਬੀ, ਮੈਂ ਕਿਹਾ ਵੀ ਮੈਂ اپنے ਸੀਗੀ, کی میں گانا۔ کہندی کیہڑا وا دادی، ہن دس، جدے پے گئی۔
اوہنے ای دسیا سی بولی دا۔
بولی دسی۔ کہندی میں کسے نوں نہیں دسدی۔ تے اوس ویلے ویر دے، ویر دے، اوس ویلے پا تی۔
کیہڑی سیگی بوਲੀ بکرے والی؟
بولے ایہہ سیگی۔ اکھے باری برسی کھٹن گیا سی، کھٹ کے لیاندے پاوے۔ بڈھیے سکھ بکرا، تینوں مڑ ਕੇ ਜਵਾਨੀ ਆਵੇ۔
آئے تے آ گئی واقعی، میں کہنا بولی دے نال ای آ گئی آ۔
آ گئی۔ میں کہیا کہ تہاڈا پروگرام دیکھ کے نا، میرے تے سچی جوانی آ گئی۔
ہاں، بس ایہہ گل ہیگی، ਬੰਦਾ ਜੀਆਂ ਦੇ ਨਾਲ ਤੰਦਰੁਸਤ ਹੋ ਜਾਂਦਾ।
میں بہت خوش ہاں۔ رشتے دار سکھ نال سارے آ گئے، چل بھاویں تھوڑے آئے۔
نہیں، سارے آئے کہ۔
سارے آئے۔
سارے ای آئے۔
کنے سدے، کنی رونق لگ گئی۔
دیکھ لا اوہدا، دیکھ لا اوہدا۔
تیری ترقی کرے، مہاراج تیری کمائی چ وادھا پاوے۔ بہت سوہنا ہو گیا، بہت ودھیا ہو گیا۔
بی بی خوش ہو گئی تے سارے خوش آ۔
ایہہ وی میرے، میں جیندی جیندی نے ایہہ وی رونق میں دیکھنی سی۔ ہن مینوں رونق، ہن میرے ایہہ
وی بابا سکھ رکھے، PR دی بن جے گل تے اگلی وار ایہہ توں وی ودھیا کراں گے۔
تینوں رونقاں بڑیاں دکھاؤنیاں جے۔
ہن میرے ایہہ من چ آ تے مہاراج تیرے بھاگ لاوے پرماتما، میں اوہ وی دیکھ کے جاواں۔
لے، دیکھ کے جاواں تے ہے ای نہیں نا۔ جاواں والا تے اک چکر ای کوئی نہیں، ایتھے رکھنا تینوں۔
اوہ تاں اوہدا آؤنا ای اک دن۔
کتے نہیں آؤندا اوہ، بندہ تاں، بندہ قائم چاہیدا۔
تیریاں باہر اینیاں سکھناں سکھنے کھرے تدے عمر وی نہیں ودھی۔
سچی اک گل آ، بی بی نوں بہت دعاواں دیندے لوک۔
بہت دعاواں دیندے، بہت۔
ہاں، کہندے بی بی دا سبھاء بڑا چنگا آ۔ بی بی، گل اک بندے دے رہن سہن دی، کردار دی ہوندی آ۔
میری نونہہ نوں پچھ کے سبھاء چنگا۔
نونہہ نے تے کدی اج تک نہیں چنگا کہنا، نونہہ نے نہیں کہنا چنگا۔
نونہہ باہر آ۔
کدھر جا وڑی آ؟
ہن کتھے آؤنا، ہن بی بی گرم ہوئی آؤندی نونہہ۔
نہ، میں نہیں کچھ کہندی، میں نہیں کچھ کہندی۔
بی بی، ہن سوٹ کدن لاہنا اے؟
پتا نہیں، کی پتا کدن لاہنا۔ ٹھنڈ ہووے، دھپ نکلے۔
کل دھپ چڑھے گی، کل لاہواں گے۔
اج 4 دن ہوئے پائے نوں۔
کوئی گل نہیں بی بی، فیر کی۔
ایہہ ودھیا سکن لئی نا، سافٹ آ۔
نہیں، سوٹ اوہدا بڑا ای سوہنا لگا۔
پرسوں پایا، پرسوں ہی۔
نہیں، ایداں دے سوٹ بی بی نوں لے کے دینے کرنے، ایداں مطلب جینوئن جے، ٹھیک آ رنگ۔
اگلے سوٹ ورتنے ہوندے فیر ایہہ میں
نہیں بی بی، تینوں سوٹ نویں توں نواں بنے کرے گا تیرے لئی۔
ਬੀਬੀ, ਕਿੱਥੋਂ ਆਇਆ ਸੂਟ ਇਹ?
ਮੈਂ ਤਾਂ ਕਹਿਣਾ ਤੈਨੂੰ ਮੈਂ ਇੱਕ
ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਜਿਹੜਾ ਮੈਂ ਕਿਹਾ ਨਮੀਤ ਦਾ ਸੂਟ ਆ, ਮੈਂ ਸਭ ਦੇਖਾ ਤੇ ਮੈਨੂੰ ਕਹਿੰਦੀ ਦਾਦੀ ਉਹ ਦੇਖਾ ਸੂਟ ਚੰਗਾ, ਮੈਂ ਕਿਹਾ ਬੜਾ ਵਧੀਆ ਹੈ।
ਮੈਂ ਕਹਿਣਾ ਤੈਨੂੰ, ਮੇਰੀ ਸਲਾਹ ਨਾਲ ਤੈਨੂੰ ਸਕੂਟਰੀ ਲੈ ਦੇਵਾਂ, ਮੰਨ ਮੇਰੀ ਗੱਲ, ਲੈ ਦੇਵਾਂ ਸਕੂਟਰੀ?
ਉਹ ਤੇਰੇ ਕੋਲ ਕੀ ਆ? ਤੇਰੀ ਜੇਬ 'ਚ ਦੱਸ ਕੀ ਹੈਗਾ?
ਬੀਬੀ, ਲੱਖਾਂ ਰੁਪਏ ਦਾ ਮੈਂ ਮਾਲਕ ਆਂ। ਆਹ ਪੰਜ ਛੇ ਜੇਬਾਂ, ਛੇਆਂ ਜੇਬਾਂ ਦੇ ਵਿੱਚੋਂ 10-10 ਹਜ਼ਾਰ ਰੁਪਇਆ ਹੁਣੇ ਕੱਢ ਸਕਦਾ ਮੈਂ।
ਬੱਲੇ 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 ਬੱਲੇ, ਕੱਢ ਕੇ ਦੱਸ ਤੇਰੇ ਪੁੱਤਾ, ਕੱਢ ਕੇ।
ਹੁਣ ਨਹੀਂ ਕੱਢਣੀ, ਠੰਡ ਆ।
ਨਹੀਂ, ਅੱਜ ਕੱਢ ਤੂੰ।
ਠੰਡ ਆ।
ਕੋਈ ਨਹੀਂ।
ਦੁਪਹਿਰੇ ਕੱਢਾਂਗੇ ਧੁੱਪੇ।
ਨਹੀਂ ਨਹੀਂ, ਹੁਣੇ ਕੱਢ ਤੂੰ, ਹੁਣੇ ਕੱਢ।
ਹੁਣੇ ਫੇਰ ਬੇਇੱਜ਼ਤੀ ਵਾਲਾ ਸੌਦਾ ਹੋ ਜਾਣਾ।
ਕਿਹੜੇ ਬਾਹਰ ਬੈਠੇ, ਕਿਹੜੇ ਬਾਹਰ ਬੈਠੇ, ਕਿਹੜੀ ਛਿੱਟਾਂ ਪੈਣੀਆਂ? ਕੱਢ, ਕੱਢ ਹੁਣੇ।
ਬੀਬੀ, ਆਹ ਉਹਦੇ ਨੋਟਾਂ ਵਾਲੀ ਮਸ਼ੀਨ ਬੈਠੀ ਆ
ਆਹ ਤੇਰੀ ਜੇਬ, ਆਹ ਕਹਿ ਮੇਰੀ ਆਹ ਜੇਬ ਹੈ।
ਆਹੋ, ਇਹ ਜੇਬ ਹੀ ਆ ਆਪਣੀ। ਟੈਨਸ਼ਨ ਕਿਸੇ ਗੱਲ ਦੀ ਨਹੀਂ, ਨਜ਼ਾਰੇ ਆਪਾਂ ਲਈਦੇ ਆ।
ਨਜ਼ਾਰੇ ਰਹਿਣ ਦੇ।
ਕਮਾਉਣ ਵਾਲੇ ਦੋ ਤਿੰਨ ਚਾਹੀਦੇ, ਇੱਕ ਜਣਾ ਉਜਾੜਨ ਵਾਲਾ ਵੀ ਚਾਹੀਦਾ। ਚਾਹੀਦਾ ਕਿ ਨਹੀਂ?
ਇਹ ਤਾਂ ਗੱਲ।
ਜੱਟ ਦੇ ਕਰਮਾਂ 'ਚ ਐਸ਼ ਲਿਖੀ ਆ।
ਪੈਸੇ ਇੰਨੇ ਕੀ ਕਰਦੇ, ਪੈਸੇ ਖਰਚਣ ਨੂੰ ਵੀ ਤਾਂ ਕੋਈ ਚਾਹੀਦਾ।
ਗੱਲ ਇੱਥੇ ਮੁੱਕਦੀ, ਜੱਟ ਦੇ ਕਰਮਾਂ 'ਚ ਐਸ਼ ਲਿਖਤੀ ਰੱਬ ਨੇ, ਕੀ ਕਰੇ?
ਐਸ਼ ਲਿਖੀ, ਹੈਂ? ਮਹਾਰਾਜ ਰਾਜਾ।
ਬੀਬੀ, ਸੂਟ ਬਾਰੇ ਚਾਨਣਾ ਪਾ, ਸੂਟ ਕਿੱਥੋਂ ਆਇਆ ਤੇਰਾ ਇਹ?
ਸੂਟ ਮੇਰਾ ਆਇਆ ਬਾਹਰਲੇ ਮੁਲਕਾਂ ਚੋਂ।
ਕਿਹੜੇ ਬਾਹਰਲੇ ਮੁਲਕਾਂ ਚੋਂ?
ਕੈਨੇਡਾ ਚੋਂ, ਕੈਨੇਡਾ ਚੋਂ ਆ, ਮੈਂ ਕੈਨੇਡਾ ਵਾਲੀ ਆ।
ਜਹਾਜ਼ਾਂ 'ਚੋਂ ਸੈਰ ਕਰਦਾ ਆਇਆ, ਜਹਾਜ਼ਾਂ 'ਚੋਂ ਸੈਰ।
ਮੈਂ ਕੈਨੇਡਾ ਵਾਲੀ ਆ।
ਜਹਾਜ਼ ਦਾ ਝੂਟਾ ਲੈ ਕੇ ਆਇਆ।
ਸੂਟ।
ਹਾਂਜੀ, ਮੇਰੀ ਫਲਾਈਟ ਹੁਣ ਫੇਰ ਹੋਣ ਵਾਲੀ ਤਿਆਰ ਆ।
ਕਿੱਥੇ ਜਾਣਾ ਤੂੰ?
ਹੁਣ ਵੀ ਉੱਥੇ ਕੈਨੇਡਾ ਜਾਣਾ।
ਅੱਛਾ, ਕੈਨੇਡਾ ਜਾਣਾ ਫੇਰ। ਮੈਂ ਕਿਹਾ ਕਹਿਣ ਲੱਗੀ ਮੈਂ ਭੂਆ ਦੇ ਚੱਲੀ ਆਂ। ਮੈਂ ਤਾਂ ਮੇਰਾ ਗੁੱਸਾ ਚੜ੍ਹ ਗਿਆ ਸੀਗਾ ਇਹਨੂੰ। ਨਹੀਂ, ਕੈਨੇਡਾ ਤੈਨੂੰ ਘੁਮਾ ਦੇਣਾ।
ਕੈਨੇਡਾ ਜਾਣਾ ਹੁਣ ਮੈਂ।
ਮੈਂ ਕਹਿੰਦਾ
ਉੱਥੇ ਜੀਨਾਂ ਪਾਉਣੀਆਂ, ਟੋਪਾ ਪਾਉਣਾ।
ਜੀ, ਪੱਕਾ ਪੱਕਾ ਪਾਏਂਗੀ?
ਬੀਬੀ ਜੀ, ਹੈਂ?
ਪਾਵਾਂਗੀ, ਪਾਵਾਂਗੀ।
ਬੀਬੀ, ਤੈਨੂੰ ਸਕਰਟ ਪਵਾਉਣੀ ਉੱਥੇ।
ਪਾਉਣੀ, ਨਿੱਕਰ ਪਾਉਣੀ, ਨਿੱਕਰ। ਨਿੱਕਰ। ਹਾਏ, ਮੇਰੇ ਪੋਤੇ ਖੁਸ਼ ਹੋ ਗਏ, ਖੁਸ਼ ਹੋ ਗਏ।
ਬੀਬੀ, ਤੂੰ ਪਾਉਣ ਵਾਲੀ ਬਣ, ਪਵਾ ਦਿਆਂਗੇ, ਕੋਈ ਚੱਕਰ ਨਹੀਂ, ਜੱਟ ਰਾਜੇ ਆ, ਹੈਂ?
ਹਾਂ।
ਗੱਲ ਕਰ, ਲਹਿੰਗਾ ਨਾ ਪਵਾ ਦਈਏ ਇੱਕ ਲਹਿੰਗਾ।
ਨਹੀਂ, ਲਹਿੰਗਾ ਨਹੀਂ, ਮੈਂ ਨਿੱਕਰ ਪਾਉਣੀ ਹੈ।
ਉਹ ਬਾਲ ਸਹੀ ਕਰ।
ਬੀਬੀ, ਬੁਟੀਕ ਤੇ ਲੈ ਕੇ ਜਾਵਾਂ ਤੈਨੂੰ ਕਿਤੇ ਬੁਟੀਕ ਤੇ, ਉੱਥੇ ਬੁਟੀਕ ਕਹਿੰਦੇ ਆ, ਪਾਰਲਰ ਤੇ।
ਬਾਲ ਸਹੀ ਕਰ।
ਤੇਰੇ ਮੇਰੀ ਗੱਲ ਸੁਣ, ਇਹ 2-4 ਮਹੀਨੇ ਨਿਕਲ ਜਾਂਦੇ ਜਿੱਦਾਂ ਵਾਲ ਕਾਲੇ ਕਰਾਏ ਹੋਣ ਨਾ। ਕਰਾਉਣੇ ਕਾਲੇ?
ਨਾ ਨਾ, ਕਾਲੇ ਕਿਉਂ ਕਰਾਉਣੇ? ਜੋ ਮਹਾਰਾਜ ਨੇ ਦੇਤਾ ਉਹ ਠੀਕ ਆ, ਬਿਲਕੁਲ ਨਹੀਂ। ਮੈਂ ਮਹਾਰਾਜ ਦੇ ਪਿੱਛੇ ਨਹੀਂ ਹੋਣਾ। ਹਾਂ, ਮੇਰਾ ਮਹਾਰਾਜ ਰਾਜ਼ੀ ਹੈ।
ਪੱਕੀ ਗੱਲ ਆ?
ਹਾਂਜੀ, ਬਿਲਕੁਲ।
ਚੱਲ ਠੀਕ ਹੈ ਜੀ।
ਕੋਈ ਬਾਲ ਬੂਲ ਕਾਲੇ ਨਹੀਂ ਕਰਾਉਣੇ, ਕੋਈ ਕੁਛ ਨਹੀਂ ਕਰਨਾ।
ਕਹਿ ਤਾ ਵੀ ਨਹੀਂ।
ਬਸ।
ਮੈਂ ਤਾਂ ਕਿਹਾ ਸੀ ਦੇਖ ਲਾ।
ਜਦੋਂ ਕਰਦੇ ਸੀ ਉਦੋਂ ਨਹੀਂ ਮੈਂ ਕੀਤੇ, ਹੁਣ ਮੈਂ ਕਿਉਂ ਕਰਾਂ?
ਪਹਿਲਾਂ ਵੀ ਨਹੀਂ ਕੀਤੇ ਕਦੀ?
ਮੇਰਾ ਪਰਿਵਾਰ ਰਾਜ਼ੀ ਖੁਸ਼ੀ ਰਹੇ, ਬਾਲ ਕਾਲੇ ਕਰਨ ਵਾਲਾ ਮੈਂ ਕਿਉਂ ਕਰਾਂ? ਉਹ ਨੂੰਹ ਮੇਰੀ ਕਰ।
ਉਹੀ ਗੱਲ ਆ।
ਇਹ ਹੁਣ ਕਰਨ ਲੱਗ ਪਈ ਆ ਨਾ।
ਉਹੀ ਬਾਲ ਕਾਲੇ ਮੈਂ ਕਿੱਥੇ ਕੀਤੇ?
ਕਿ ਇੱਕ ਵਾਰੀ ਕੀਤੇ ਵਿਆਹ 'ਚ।
ਇਹ 2 ਘੰਟੇ ਬੰਦਾ ਬਾਹਰ ਛੱਡਿਆ ਨਾ।
ਕੁੜੀ ਆਈ ਸੀਗੀ ਫੇਸ਼ੀਅਲ ਕਰਨ।
ਆਹੋ, ਕੁੜੀ ਆਈ ਸੀ, ਕੁੜੀ।
ਭਰਾਵਾ, ਮੈਂ ਕਿੱਥੋਂ, ਮੈਨੂੰ ਤੇ ਆਹ ਦੋਵੇਂ
ਉਹ ਮੈਨੂੰ ਬਾਥਰੂਮ ਆਇਆ, ਮੈਂ ਡਰਦੀ ਨਹੀਂ ਅੰਦਰ ਨੂੰ ਗਈ। ਮੈਂ ਕਿਹਾ ਮੇਰੇ ਗਲ ਪੈ ਜਾਣਾ।
ਸੁਣਦਾ ਤਾਂ ਕੋਈ ਹੈ ਹੀ ਨਹੀਂ।
ਚਲ ਇੱਕ ਜਣੇ ਦੀ ਸੁਣ ਲਓ ਪਹਿਲਾਂ।
ਇਹ
رک جا، کوئی نئیں۔
اوہ ایہہ آ پمپ والے تے نونیت لے گئے مینوں پھڑ کے، میں کہیا پتا نئیں کی گل اے۔ تے اوہ اندر بٹھا لئی ایہناں نے میڈم، میں کہیا کوئی اوداں آئی ایہناں دی کوئی سہیلی۔
چل کوئی نئیں، ایہہ وی چلدا ای آ کراؤن۔
بنھ کے ڈھاہ کے، میں تے وال کدی نئیں کرایا کالے۔
آہو، میں تاں اگے نئیں کدی کیتے۔
وال تھوڑا کالے کرائے، اوہ تے منہ نوں کیتا۔
سچ کرائے، منہ کرائے۔
فیشل۔
کرائے۔
وال نئیں میں
مینوں باتھ روم آیا، میں ڈردی نئیں اندر وڑی، میں کہیا کیہڑا دیکھن دی واری آئی اے۔
گل نہ پے جاوے کتے۔ بی بی، ممی اینا خوف پا کے رکھیا بੀਬੀ نے۔
اک جنے دی سنیا کرو، فیر نا آواز نئیں چنਗੀ طرح آؤندی۔
ہیں؟
میں سچی دھرم نال ڈردی نئیں گئی، میں کہنا دیکھاں۔
ਬੀਬੀ اینا ڈردی سس کو، نونہہ کو توں، ہیں؟
لگدا وا۔
کھونڈی کاہدے لئی رکھی توں، سس آ توں؟
میں کھونڈی کاہتوں، میں راضی بازی
سساں تے اوہ کریا پورا ای۔
ਬੀਬੀ ਨੇ اوہدا سੱਸ پتا۔
میں اپنے پوتے، پروہنے گئے نیں، پوتے اپنے خوش کر دتے۔
نہیں، اچھا، تے اوہ دھیاں اج خوش کیتیاں کہ نہیں؟ نونہہ نے دھیاں خوش کر کے گھلیاں کہ نہیں؟
سارے خوش اے، سارے خوش اے۔
کمی پیشی نہیں ہیگی؟ سوٹ سوٹ سوہنا ای اوہناں دے۔
توں وی خوش اے۔ توں ہے نئیں خوش؟
توں ہے نئیں خوش۔
ممی کہندی کہ نونہاں دھیاں تیریاں خوش کر کے بھیجیاں نا۔
سوہنے ای اوہناں دے۔
ہاں، خوش اے، خوش۔
سوٹ سوہنے سی اوہناں دے۔
میں دیکھے تاں ہے نئیں گے۔
آ لاگے تے رکھے سی، میں کہیا آہ سوٹ ایہناں دے۔
آہو، ہلے رات دتے سی، کوئی سوہنے آ۔ جو کوئی دیتا نا خوش ہو کے سوہنا۔
سوہنا ای آ۔
سب کجھ سوہنا۔
بالکل، بالکل۔
کل توردی تاں ہے نا۔
ਬੀਬੀ، تینوں میں جیہڑی کھونڈی اوتھوں لیا کے دتی حضور صاحب توں، اوہ کتھے آ؟
ایہہ اوہی آ۔
ایہہ اوہ آ؟
اوہ آ، ہن میں کہندے 400 دی آئی آ۔
ہن اوہ 400، ہن میں جدوں فیر جانا، ہن میں تینوں فیر نویں۔
کی کرنی آ؟ اک اوہ جیہڑی تیرے پیو نے لیا کے دتی، اوہ فیر کتھوں لیاندی؟
ਬੀਬੀ، تینوں سونے دی ڈنڈی والی بنا کے دیواں کھونڈی؟
آ سونے دی ڈنڈی والی اے۔
آ دے۔ ایہہ گلاں سن ایہدیاں بੀਬੀ۔
آ دے۔
کہہ بنا کے دے، کہہ بنا کے دے۔
نہیں بنا دوں گا، اوہ کی آ؟
میں تے ایداں پرنا۔
آؤ آیا ای منڈا سابی چور، سابی چور۔ آؤ او بلے سابی۔
ایتھے بہہ بھونجے ਬੀਬੀ لاگے۔
ایدھر آ اوئے، توں ایدھر آ۔ ایدھر آ توں ایدھر، آپاں ਬੀਬੀ نال دو چار گلاں کرنیاں۔
او بنھ لا یار پرنا پیا، تینوں کم کر کے 3:30 وجا تے یار۔
وڈھ کھان نوں پینا اوئے۔
ایتھے آ بچیا۔
نہیں، توں اج
کتھے رہیا؟
05 تے کر لے۔
کتھے رہیا توں؟
تے جیہڑیاں تہاڈیاں زلفاں سوہنیاں جیہڑیاں ڈگ رہیاں نا اپر، ایہہ کم خراب کردیاں وا۔
ایہہ کتھوں زلفاں نال ای آ گئی، زلفاں نال ای آ گئیاں۔
نال آ گئی۔
سکارف جیہا کیتا نا، نال ای
ناگ سانبھ لے زلفاں دے، کوئی کیل سپیرا لے جو۔
اوہ جیہڑا کہندا
سپیرا نئیں کر سکدا ہن، کوئی سپیرا نئیں لگیا۔
ایہہ نہیں، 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 اوہ پرانا ہو گیا، ہن ਬੀਬੀ تے گانا آؤندا تھبا کو زلفاں والیا۔
کہندی سپیرا نئیں لاگے آ سکدا ہن کوئی۔
میرے نال مرنا آن کے وی۔
کیا سپ تاں نئیں اوہدے۔
تیرے میں کیل کے میں پٹاری چ پا لوں گی۔
کیل کے پٹاری چ پا لوں گی۔
لاگے بیٹھا سپ آ سکدا، وڈا سپ تے ایہہ۔
ਬੀਬੀ سیانی، ایہہ سیانی آ، تیری کداں یاری نبھ گئی ਬੀਬੀ، مینوں ایہہ دس پہلاں۔
ہاں، سیانی، ایہہ سیانیاں دا ہے ای نئیں ایہہ۔
چماراں دا۔
ایہہ جٹاں دا منڈا اے۔
جٹاں دا منڈا اے۔ ساڈے کول رہندا زیادہ۔
ایہہ حرام دے جے پچھے ہوئے جتیاں مارنا مڑ مڑ۔
پچھے توں ਲੜਾਈ ਤੇ ਚੱਲੀ, ਬਾਰਡਰ ਤੇ ਚੱਲੀ ਆ।
ਨਹੀਂ, ਬਾਰਡਰ ਤੇਰਾ ਕੀ ਪਤਾ, ਤੇਰੇ ਆਕੜ ਹੋ ਜਾਏਗਾ।
ਹਾਂ।
ਆਕੜ ਨਹੀਂ ਮੈਂ ਹੋਣ ਦੇਣੀ।
ਇੱਥੇ ਜਿੰਨਾ ਚਿਰ ਮੈਂ ਬੈਠੀ ਆ ਨਾ, ਨੀਵੀਂ ਧੌਣ ਕਰਕੇ ਰਹਿਣਾ ਪੈਣਾ।
ਆਕੜ ਨਹੀਂ ਹੋਣ ਦੇਣੀ। ਹਾਂ, ਮੈਂ ਜੱਟੀ ਪੰਜਾਬ ਦੀ, ਮੇਰੀ ਨਹੀਂ ਰੀਸਾਂ ਮੇਰੀਆਂ।
ਉਹਨੇ ਕੀ ਖਾਧਾ ਵਾ?
ਆਹ ਨਹੀਂ ਪਤਾ ਇਹਨੇ ਕੀ ਖਾਧਾ।
ਅੱਜ ਬੀਬੀ ਕਿਤੇ ਗੋਲੀ ਗੁਲੀ ਖਵਾ ਦੇਣੀ ਕਿ ਫੁੱਫੜ ਕਿਤੇ।
ਕੀ ਖਾਧਾ?
ਨਵਨੀਤ ਨੇ ਚਾਹ ਚ ਘੋਲ ਕੇ ਦੇ ਦਿੱਤੀ।
ਰੋਟੀ ਖਾਧੀ ਹੈ, ਚਾਹ ਪੀਤੀ ਬਸ।
ਨਹੀਂ ਨਹੀਂ, ਮੈਨੂੰ ਲੱਗਦਾ ਫੁੱਫੜ ਲਾਗੇ ਬੈਠੀ ਸੀ, ਉਹਨੇ ਗੋਲੀ ਗੁਲੀ ਰਖਾਤੀ ਆ।
ਚਾਹੀਦੀ ਆ।
ਇਹ ਚਾਹ ਵਾਲੀ ਫੀਲਿੰਗ ਨਹੀਂ ਆਈ।
ਪ੍ਰਾਹੁਣੇ ਚੱਲ ਗਏ, ਉਹਨੂੰ ਖੁਸ਼ ਕੀਤਾ ਬੜਾ।
ਹਾਂ, ਨਹੀਂ।
ਪ੍ਰਾਹੁਣੇ ਚੱਲ ਗਏ ਨਾ ਸਾਰੇ।
ਮੈਂ ਕਿਹਾ ਬੀਬੀ ਕਿਤੇ ਦਿਲ ਨਾ ਛੋਟਾ ਕਰੇ, ਪ੍ਰਾਹੁਣੇ ਚੱਲ ਗਏ, ਬੀਬੀ ਨੇ ਤੇ ਬੱਲੇ ਬੱਲੇ ਕਰਾ ਛੱਡੀ।
ਨਾ ਨਾ ਨਾ, ਛੋਟਾ ਕਾਹਦੇ? ਉਹਨਾਂ ਨੇ ਪਤਾ ਧੀਆਂ ਉਹਨਾਂ ਨੇ ਆਪਣੇ ਘਰੀ ਜਾਣਾ ਹੀ।
ਬਿਲਕੁਲ, ਫੇਰ ਆ ਜਾਣਗੇ ਪ੍ਰੋਗਰਾਮ। ਅਸੀਂ ਪ੍ਰੋਗਰਾਮ ਤੇ ਪ੍ਰੋਗਰਾਮ ਕਰਾਉਂਦੇ ਰਹਿਣਾ, ਬਾਬਾ ਮਿਹਰ ਕਰੇ।
ਮਾਰ ਮਿਹਰ ਕਰੇ, ਕਰੇਗਾ ਮਿਹਰ।
ਕਰੇਗਾ, ਬੜੀ ਮਿਹਰ ਕੀਤੀ ਮਹਾਰਾਜ ਨੇ ਬੀਬੀ।
ਹੁਣ ਆਹ ਮੁੰਡੇ ਦਾ ਵਿਆਹ ਦੇਖਣਾ।
ਆਈਦਾ।
ਇਹਦੇ ਨੂੰ ਕਰੋ ਮੁੰਡਿਆ ਵਿਆਹ।
ਭੰਗੜਾ ਪਾਉਣਾ।
ਬੀਬੀ, ਬੀਬੀ, ਬੀਬੀ।
ਤੇ ਜੇ ਇਹਨੇ ਸੱਦਿਆ ਹੀ ਨਾ।
ਸੱਦੇ ਨਾ, ਜੁੱਤੀਆਂ ਮਾਰਨਾ ਮਾਰਨਾ ਪਾਲਾ ਕਰ। ਮੈਂ ਭਾਨੀ ਮਾਰ ਕੇ ਉਹ ਲੈ ਆਉਂਗੀ, ਮੈਂ ਬੜਾ ਨਹੀਂ ਚੰਗਾ।
ਕੈਂਸਲ।
ਕਹਿੰਦੀ ਮੈਂ ਭਾਨੀ ਮਾਰ ਕੇ।
ਬੀਬੀ, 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 ਇਹਦਾ ਵਿਆਹ ਤੇ ਕਰਨਾ, ਕਿਸੇ ਕਹਿ ਵੀ ਦੇ ਨਾ ਵਿੱਚ ਵੀ ਇਹਦੇ ਲਈ ਕੁੜੀ ਲੱਭੋ ਕੋਈ।
ਆ ਬੀਬੀ, ਕਹਿ ਦੇ ਮਾੜਾ।
ਬਹੁਤ ਸਿਆਣੀਆਂ ਜਿਹੀਆਂ ਕੁੜੀਆਂ ਵੱਢਿਆਂ ਨਹੀਂ ਮੁੱਕਦੀਆਂ।
ਜੱਟਾਂ ਦੀ ਲਿਆ ਕੇ ਦੇਣੀ ਆ।
ਚੱਲ ਜੱਟਾਂ ਦੇ ਨਾਲ, ਜੱਟਾਂ ਚ ਕਰਾ ਦੇ।
ਜੱਟਾਂ ਦੇ ਆਖੇ ਤੇ ਕਰਵਾ ਦਿੰਦੇ।
ਕਰਾ ਦਿੰਦੇ।
ਜੇ ਮੰਨੇਗਾ ਤੇ ਕਰਾ ਦਿਆਂਗੇ।
ਉਹ ਜੱਟ ਬੜੇ ਬਲਾ ਆ। ਜੱਟਾਂ ਨਾਲ ਮਿਲ ਕੇ।
ਹਾਂ, ਫਿਰ ਇਹਨਾਂ ਨੂੰ ਫਿਰ ਸਾਂਭੇ ਨਹੀਂ ਜਾਣੇ।
ਤੁਹਾਨੂੰ ਪਤਾ ਨਹੀਂ ਜੱਟਾਂ ਦਾ। ਜੱਟ ਪਾਈ ਰੱਸੀ, ਗਲ ਚ ਪਾਈ ਰੱਸੀ। ਜੱਟ ਇਹੋ ਜਿਹੀ ਚੀਜ਼ ਆ।
ਇਹਦੀ ਜੱਟਾਂ ਨਾਲ ਯਾਰੀ ਲੱਗੀ, ਕਿਸਮਤ ਚੰਗੀ ਆ ਇਹਦੀ।
ਇਹਦੀ ਕਿਸਮਤ ਚੰਗੀ ਆ।
ਇਹਦੀ ਕਿਸਮਤ ਚੰਗੀ ਆ।
ਲੰਮੀ ਉਮਰ ਕਰੇ ਪਰਮਾਤਮਾ।
ਨਹੀਂ ਨਹੀਂ, ਆਪਣਾ ਬੜਾ ਪਿਆਰ ਆ ਜੀ।
ਖੁਸ਼ ਰਵੇ ਮਹਾਰਾਜ।
ਇਹ ਪੁੱਤ ਵੀ ਆ, ਭਤੀਜਾ ਵੀ ਆ ਤੇ ਯਾਰ ਵੀ ਆ।
ਚੱਲੇ ਆ ਉੱਥੇ ਗਗਨ ਨੂੰ ਮਿਲਣ, ਜਾਓ ਤੇ ਆਪਾਂ ਇੰਨਾ ਕੁ ਵਲੌਗ ਸਾਡਾ ਪ੍ਰਵਾਨ ਕਰਿਓ ਤੇ ਆਪਾਂ ਬਣਾ ਲਿਆ ਆ।
ਜਾਇਓ ਜੀ। ਆ ਦੇਖਾ ਤਿਆਰੀਆਂ ਹੋ ਕੇ ਆ ਗਈਆਂ ਜੀ। ਸਵੇਰ ਦੀ ਮਿਲੀ ਨਹੀਂ ਕਿਤੇ ਅੱਜ।
ਬੀਬੀ, ਇਹ ਨਹੀਂ ਟਿਕਦੇ ਕਿਤੇ।
ਇਹਦਾ ਬੀਬੀ ਜਿੱਦਾਂ ਦੀ ਆਈ ਨਾ, ਇਹਨੇ ਨਾ ਸਾਲਾ ਕਿਤੇ ਅੱਡੀ ਲੱਗਣ ਨਹੀਂ ਦਿੱਤੀ।
ਕੱਲ ਮੈਨੂੰ ਕਹਿੰਦੀ, ਜੈਪੁਰ ਚੱਲੀਏ ਘੁੰਮਣ।
ਹੁਣ ਕਹਿੰਦੀ ਜੈਪੁਰ, ਮੈਂ ਬੀਬੀ ਨੂੰ ਛੱਡ ਕੇ ਕਦੇ ਵੀ ਨਹੀਂ ਜਾਂਦਾ।
ਪੰਪ ਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਇਹਨਾਂ ਨੇ ਘੁੰਮੀ ਜਾਣਾ, ਹੁਣ ਸਾਡੇ ਨੂੰ ਕਹਿਣ ਦਿਆ।
ਆ ਲੈ।
ਉਹ ਮੈਂ ਉਹਨਾਂ ਨਾਲ ਨਹੀਂ ਕਿਹਾ।
ਟਿਕਦੇ ਨਹੀਂ, ਪਤਾ ਨਹੀਂ ਕੀ ਗੱਲ ਆ ਵੀ ਯਾਰ, ਇੱਕ ਦਿਨ ਤੇ ਬੰਦਾ ਘਰ ਟਿਕ ਸਕਦਾ ਕਿ ਨਹੀਂ?
ਕਹਿੰਦੀ ਮੈਨੂੰ ਘੁਮਾਉਣ ਨਹੀਂ ਖੜਿਆ ਕਿਤੇ।
ਘੁਮਾਉਣ ਕਿੱਥੇ ਤੈਨੂੰ?
ਅਜੇ ਕਹਿੰਦੇ ਕਿ ਘੁਮਾਉਣ ਨਹੀਂ ਖੜਿਆ ਅਜੇ ਕਹਿੰਦੇ।
ਜੈਪੁਰ ਕਿੱਧਰ ਹੋਇਆ?
ਰਾਜਸਥਾਨ।
ਲੈ।
ਆ ਲੈ।
ਆਈ ਹੋ ਵੀ ਐ।
ਮੈਂ ਤਾਂ ਨਹੀਂ ਜਾਂਦਾ।
ਹੋਏ ਗਏ।
ਬੀਬੀ, ਹੁਣ ਰਾਜਸਥਾਨ।
ਮੈਂ ਰਾਜਸਥਾਨ ਕੀ ਉੱਥੇ ਕਰ ਲਿਆ?
ਇਹਨੂੰ ਪੁੱਛ ਬੀਬੀ।
ਆ ਜਿਹੜੇ ਪੱਥਰ ਆਪ ਜ਼ਮੀਨ ਪਾਟੀ ਇਹਨਾਂ ਨੇ ਪੱਥਰ ਪੱਟ ਲਏ, ਲੱਤਾਂ ਪੱਟ ਕੇ ਜਾ ਕੇ।
ਲੱਤਾਂ ਫਸਾਉਣੀਆਂ ਨੇ।
ਕਹਿੰਦੇ।
ਰੇਤਾ ਪਾਉਣ ਜਾਣਾ ਸਿਰ 'ਚ ਇਹਨਾਂ ਨੇ।
ਉਹ ਤੇ ਗੱਲ ਹੈ।
ਹਾਂ।
ਰੇਤ, ਉੱਥੇ ਮੀਂਹ ਨਹੀਂ ਪਏ, ਹੁਣ ਪੈਂਦੇ ਉਹਦਾ ਮੀਂਹ।
ਆ ਦੱਸ, ਉੱਥੇ ਜਾਣਾ।
ਹਾਂ, ਦੱਸ।
ਉੱਥੇ ਕੀ ਆ?
ਉੱਥੇ
ਨਹੀਂ, ਪਰ ਚਾਚਾ ਜਿੱਦਾਂ ਵੀ ਜਿਹੜੇ ਸਾਲੇ ਕਿਲੇ ਆ ਨਾ।
ਮੁਲਕ ਆ ਉਹ, ਖੁਸ਼ਕ ਮੁਲਕ ਆ।
ਖੁਸ਼ਕ ਮੁਲਕ ਆ।
ਹਾਂ।
ਖੁਸ਼ਕ।
ਦਾਦੀ ਜਾਓ, ਮੇਰਾ ਸੂਟ ਪ੍ਰੈਸ ਕਰ ਦਿਓ, ਮੈਂ ਵਾਂਢੇ ਜਾਣਾ ਹੈ।
ਆਏ ਦੇ।
ਕੀ ਕਹਿੰਦੀ?
ਸੂਟ ਪ੍ਰੈਸ ਕਰਕੇ ਦੇ ਬੀਬੀ ਮੇਰਾ।
ਕਰਦੇ, ਉਹ ਵੀ ਤੈਨੂੰ, ਮਾਲਕ ਨੂੰ, ਘਰ ਦੀ ਨੂੰ।
ਉਹ ਕਹਿ, ਮਾਲਕ ਨੂੰ ਕਹਿ ਛੱਡਿਆ ਈ।
ਕਿ ਸੂਟ ਪ੍ਰੈਸ ਕਰ ਦੇ।
ਚਲ ਠੀਕ ਹੈ, ਚਲੋ ਕੋਈ ਅੱਗੇ ਪ੍ਰੈਸ ਕਰਕੇ ਪਾਓ।
ਨਹੀਂ, ਕਿ ਤੈਨੂੰ ਕਹਿੰਦੀ ਵੀ ਪ੍ਰੈਸ ਕਰ। ਆਹੋ।
ਤੁਸੀਂ ਕਰਕੇ ਦਿਓ
ਕਹਿ ਰਹਿਣਾ 4 ਦਿਨ ਜਾਂ ਨਹੀਂ?
ਮੈਨੂੰ ਮੇਰੀ ਗੱਲ ਸੁਣ, ਨਾ ਸਾਰੀ ਉਮਰ ਕੀਤਾ, ਨਾ ਕਰਨੇ ਆਏ।
ਨਾ ਕਰਨਾ ਹੀ ਹੋ।
ਚਲੋ ਮੈਂ ਸਿਖਾਉਣੀ ਆ।
ਏਦਾਂ ਕਰਨਾ ਹੀ, ਏਦਾਂ ਠੀਕ ਆ।
ਨਾ ਹੀ ਕਰਨਾ।
ਚਲੋ ਮੈਂ ਸਿਖਾਉਣੀ ਆ।
ਕਹਿ ਮੈਂ ਨਹੀਂ ਚੱਕਣਾ।
ਕਹਿ ਰਹਿਣਾ 4 ਦਿਨ ਇੱਥੇ ਤੇ ਚੱਲ ਭਿੱਜ ਕੇ ਬਾਹਰ। ਕਹਿ ਦੇ ਬੀਬੀ ਨੂੰ ਸਿੱਧੇ ਤਰੀਕੇ ਨਾਲ।
ਹਾਂ।
ਮੈਂ ਦਾਦੀ ਸੂਟ ਪ੍ਰੈਸ ਕਰਨਗੇ ਤੇ ਮੈਂ ਸੂਟ ਪਾ ਕੇ ਜਾਣਾ।
ਬੀਬੀ, ਥੱਲੇ ਲੱਗ ਗਿਆ।
ਬੀਬੀ, ਲੱਗਾ ਥੱਲੇ ਮੈਂ? ਦੱਸ, ਇਹਦੇ ਨਾਲੋਂ ਵੱਧ ਤੇ ਨਹੀਂ ਲੱਗਾ?
ਵੀ ਹੋਰ ਕਿੱਦਾਂ ਲੱਗਣਾ?
ਇਹ
ਤੂੰ ਕਿਹੜਾ ਨਹੀਂ ਲੱਗਾ? ਪੈਸੇ ਪਛਾਉ ਲਾ ਪੈਂਦਾ।
ਇਹਦੇ ਸਾਹਮਣੇ ਇਦਾਂ ਪੈਰੀਂ ਪੈ ਪੈ ਕੇ।
ਬੀਬੀ, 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 ਇਹ ਜਦੋਂ ਭਾਬੀ ਆਉਂਦੀ ਨਾ ਤੇ ਇਹਦੇ ਪੰਜ ਤਾਲੇ ਲੱਗ ਜਾਂਦੇ।
ਉਹਨੇ ਦੌੜਾ ਕਰਨਾ, ਹੁਣ ਤਾਂ ਨਹੀਂ ਬੋਲਦਾ, ਹੁਣ ਨਹੀਂ ਬੋਲਦਾ।
ਪੰਜ ਤਾਲੇ ਲੱਗ ਜਾਂਦੇ ਇਹਦੇ।
ਤੂੰ ਤੇ ਭੈਣ ਚੋ ਯਾਰੀ ਖਤਮ ਕਰ ਛੱਡੀ।
ਆ ਬੀਬੀ ਆ ਤੇ।
ਜਾਂ ਮੇਰੀ ਤੇ ਨਾਲ ਕੋਈ ਯਾਰੀ ਨਹੀਂ।
ਨਾ ਯਾਰੀ ਕਰਦੇ, ਯਾਰੀ ਟੁੱਟ ਸਕਦੀ ਆ?
ਹਾਂ।
ਯਾਰੀ ਕੱਚੀ ਨਹੀਂ ਹੈ ਇਹ। ਯਾਰੀ ਪੱਕੀ ਹੈ।
25 ਹੈ।
ਇਹ ਪੱਕੀ ਹੈ, ਇਹ ਕੱਚਾ ਦੰਦ ਨਹੀਂ ਗਾ।
ਬੀਬੀ ਸਾਡੀ ਜਾਨ ਹੈ ਯਾਰ। ਪਹਿਲਾਂ ਰੌਣਕਾਂ ਬਜ਼ੁਰਗਾਂ ਦੇ ਨਾਲ ਹੈ। ਮਿੰਟ ਦੇ ਵਿੱਚ ਬੀਬੀ ਨੇ ਮਾਹੌਲ ਗਰਮ ਕਰਤਿਆ 1 ਸਕਿੰਟ 'ਚ। ਬੀਬੀ, ਨਜ਼ਾਰੇ ਲੁੱਟਿਆ ਕਰ।
ਤੂੰ ਖੁੰਡੀ ਤੋੜ ਦੇ ਸਾਲਿਆ, ਮੈਂ ਸੋਨੇ ਦੀ ਖੁੰਡੀ ਬਣਾ ਕੇ ਦੇਣ ਨੂੰ ਫਿਰਨ ਆ ਬੀਬੀ ਨੂੰ।
ਉਹਦਾ ਸਾਲਾ।
ਯਾਰ, ਹੁਣ ਕੀ ਹੋ ਗਿਆ?
ਹੁਣ ਕੀ ਹੋ?
ਬਣਾ ਦਿੰਦਾ।
ਆਹੋ।
ਤੇ ਵੱਢ ਖਾਣ ਨੂੰ ਕਿ ਪੈਣੀ ਭਰਾਵਾ।
ਉਹਦਾ ਤੇ ਚੱਲ ਯਾਰ, ਪਾ ਕੱਪੜੇ।
ਹੁਣ ਨਾ ਛੇੜਿਆ ਕਰ ਬੀਬੀ, ਹੁਣ ਐਕਟਰ ਨਹੀਂ ਆ ਸਾਡੀ, ਹੁਣ ਨਾ ਛੇੜਿਆ ਕਰ। ਓਕੇ ਬੀਬੀ, ਬਾਏ ਬਾਏ ਕਰਦੇ ਕਿ ਕੱਲ ਮਿਲਾਂਗੇ ਹੁਣ ਅਗਲੇ ਵਲੌਗ 'ਚ ਨਾ।
ਆਹ ਤੇ ਜੁੱਤੀ ਬੀਬੀ ਤੈਨੂੰ ਦਿਖਾਉਣ ਡਿਆ ਦੇ।
ਕਰਨੇ ਵਲੌਗ ਕਰ ਦੋ bye bye. Bye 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 bye. New vlog 'ਚ ਮਿਲਦੇ। Love you. ਕਹ ਸ਼ੇਅਰ ਮੈਨੂੰ
ਤੈਨੂੰ ਵੀ ਵੇਖ।
ਲੈ।